ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਬਹੁਤ ਸਾਰਾ ਜਿਹੜੇ ਅਸੀਂ ਗੱਲਾਂ ਬਾਤਾਂ ਕੀਤੀਆਂ, ਆਯੁਰਵੈਦ ਨੂੰ ਜਿਹੜੇ ਦਰਖਤਾਂ ਨਾਲ ਜੋੜਦੇ ਆ ਰਹੇ ਹਾਂ। ਤੇ ਸਾਡਾ ਜਿਹੜਾ ਟੌਪਿਕ ਚੱਲ ਰਿਹਾ, ਸਾਡਾ ਜਿਹੜਾ ਅ, ਚੱਲ ਰਿਹਾ ਐਪੀਸੋਡ ਚੱਲ ਰਿਹਾ Your Health and Herbs Doctor Shivraj Singh ਦੇ ਰਾਹੀਂ, ਤਾਂ ਅੱਜ ਅਸੀਂ ਜਿਹੜੀ ਇਹ ਜ਼ਿਕਰ ਕਰਨਾ ਚਾਹਾਂਗੇ ਕਿ ਸ਼ਹਿਦ ਇੱਕ ਬਹੁਤ ਹੀ ਇੰਪੋਰਟੈਂਟ ਸਾਡੀ ਅ, ਜ਼ਿੰਦਗੀ ਦਾ ਹਿੱਸਾ ਹੈਗਾ ਤੇ ਆਯੁਰਵੈਦ ਵਿੱਚ ਸ਼ਹਿਦ ਦੀ ਕੀ ਮਹੱਤਤਾ, ਇਹਦੇ ਗੁਣਾਂ ਬਾਰੇ ਅੱਜ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ। ਅ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਅ, ਡਾਕਟਰ ਸਾਹਿਬ, ਅੱਜ ਜਿਵੇਂ ਸ਼ਹਿਦ ਦੀ ਆਪਾਂ ਜ਼ਿਕਰ ਕਰਨਾ ਹੈਗਾ, ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈਗਾ, ਜਿਹੜਾ ਆਯੁਰਵੇਦ ਵਿੱਚ ਸ਼ਹਿਦ ਦਾ ਕੀ ਜ਼ਿਕਰ ਮਿਲਦਾ ਡਾਕਟਰ ਸਾਹਿਬ?
ਸਰ, ਆਯੁਰਵੇਦ 'ਚ ਸ਼ਹਿਦ ਨੂੰ ਬਹੁਤ ਇੰਪੋਰਟੈਂਸ ਦਿੱਤੀ ਗਈ ਹੈ। ਜੇ ਆਪਾਂ ਹੋਰ ਪ੍ਰਾਚੀਨ ਜਾਈਏ ਤਾਂ ਉਸ ਤੋਂ ਪਹਿਲਾਂ ਵੀ ਜਿਹੜੀ ਮਿਸਰ ਦੀ ਮੰਮੀਆਂ, ਜਿਹੜੇ ਉੱਥੇ ਦੇ ਕਬਰਿਸਤਾਨ ਸੀਗੇ, ਉਹਨਾਂ 'ਚ ਵੀ ਸ਼ਹਿਦ ਪਾਇਆ ਜਾਂਦਾ ਸੀ। ਯਾਨੀ ਕਿ ਸ਼ਹਿਦ ਇੱਕ ਬਹੁਤ ਪੁਰਾਣੀ ਵਸਤ ਹੈ, ਜਿਹੜੇ ਕਿ ਮਨੁੱਖ ਜਿਹੜਾ ਹੈ ਉਸ ਨੂੰ ਲਗਾਤਾਰ ਯੂਜ਼ ਕਰਦਾ ਰਿਹਾ ਹੈ, ਖਾਣ ਵਿੱਚ ਵੀ, ਧਾਰਮਿਕ ਕੰਮਾਂ 'ਚ ਵੀ ਅਤੇ ਦਵਾਈ ਦੇ ਰੂਪ 'ਚ ਵੀ। ਅਤੇ ਆਯੁਰਵੇਦ 'ਚ ਜਿਹੜੀ ਮੱਖੀਆਂ ਨੇ ਇਹਦੀ, ਸ਼ਹਿਦ ਦੀ ਮੱਖੀਆਂ, ਉਹ ਚਰਕ ਸੰਹਿਤਾ 'ਚ ਤਾਂ ਚਾਰ ਪ੍ਰਕਾਰ ਦੀ ਦੱਸੀ ਗਈ ਹੈ, ਯਾਨੀ ਕਿ ਚਾਰ ਪ੍ਰਕਾਰ ਦਾ ਸ਼ਹਿਦ ਦੱਸਿਆ ਗਿਆ। ਅਤੇ ਇੱਕ ਹੋਰ ਸਾਡੀ ਜਿਹੜੀ ਸਰਜਰੀ ਦੀ ਗ੍ਰੰਥ ਹੈ ਸੁਸ਼ਰੁਤ ਸੰਹਿਤਾ, ਉਹਦੇ 'ਚ ਅੱਠ ਪ੍ਰਕਾਰ ਦੀ ਮੱਖੀਆਂ ਦਾ ਜ਼ਿਕਰ ਮਿਲਦਾ ਜਿਹਨਾਂ ਸ਼ਹਿਦ ਪ੍ਰਾਪਤ ਕੀਤਾ ਜਾਂਦਾ ਹੈ।
ਹਾਂਜੀ ਡਾਕਟਰ ਸਾਹਿਬ, ਦੂਜਾ ਸਵਾਲ ਹੈਗਾ, ਸਭ ਤੋਂ ਜ਼ਿਆਦਾ ਕਿਹੜੀ ਮੱਖੀ ਸ਼ਹਿਦ ਦਿੰਦੀ ਹੈ? ਇਹ ਕੁਐਸਚਨ ਦੂਜਾ ਆ ਰਿਹਾ ਜੀ, ਤੁਸੀਂ ਮੱਖੀਆਂ ਦਾ ਜ਼ਿਕਰ ਕੀਤਾ।
ਹਾਂ ਸਰ, ਇੱਕ ਮੱਖੀ ਹੈਗੀ ਰੌਕ ਬੀ, ਇਹ ਬੜੀ ਖਤਰਨਾਕ ਹੈ, ਇਹਦਾ ਡੰਗ ਬੜਾ ਭਿਆਨਕ ਹੁੰਦਾ ਹੈ। ਇਹਨੂੰ ਰੌਕ ਬੀ ਕਹਿ ਦਿੰਦੇ ਆ, ਯਾਨੀ ਕਿ ਪਹਾੜੀ ਮੱਖੀ ਵੀ ਕਹਿ ਦਿੰਦੇ ਮਧੂਮੱਖੀ ਇਸ ਨੂੰ। ਅਤੇ ਇੱਕ ਸਾਲ 'ਚ ਲਗਭਗ ਛੱਤੀ ਕਿਲੋ ਦੇ ਕਰੀਬ ਸ਼ਹਿਦ ਉਤਪੰਨ ਕਰਦੀ ਹੈ ਅਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਸ਼ਹਿਦ ਦੇਣ ਵਾਲੀ ਮੱਖੀ ਕਹਿਲਾਉਂਦੀ ਹੈ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਤੀਜਾ ਸਵਾਲ ਹੈਗਾ ਜਿਹੜਾ ਹੈਗਾ ਕਿ ਸਾਨੂੰ ਸ਼ਹਿਦ ਜਿਹੜਾ ਡਾਇਰੈਕਟ ਛੱਤੇ ਤੋਂ ਲਾਹ ਕੇ ਖਾਣਾ ਚਾਹੀਦਾ ਕਿ ਉਹਨੂੰ ਸ਼ੁੱਧੀਕਰਨ ਵੀ ਕਰਨਾ ਚਾਹੀਦਾ ਆਪਾਂ ਨੂੰ ਸ਼ਹਿਦ ਦਾ?
ਜੀ, ਸ਼ਾਸਤਰਾਂ ਜਿਹੜੇ ਸਾਡੇ ਆਯੁਰਵੇਦ ਦੇ ਗ੍ਰੰਥ ਹੈ, ਉਹਨਾਂ 'ਚ ਇਹਦੀ ਸ਼ੁੱਧੀਕਰਨ ਨੂੰ ਕਾਫੀ ਇੰਪੋਰਟੈਂਸ ਦਿੱਤੀ ਗਈ ਹੈ। ਈਵਨ ਕਿ ਹਿਕਮਤ ਜੇ ਜਾਂ ਯੂਨਾਨੀ ਦੇ ਗ੍ਰੰਥ ਜਿਹੜੇ ਹੈਗੇ ਆ, ਉਹਨਾਂ 'ਚ ਵੀ ਸ਼ਹਿਦ ਨੂੰ ਪਿਉਰੀਫਿਕੇਸ਼ਨ ਕਰਕੇ ਹੀ ਪ੍ਰਯੋਗ ਕਰਨਾ ਚਾਹੀਦਾ, ਇਹ ਲਿਖਿਆ ਗਿਆ। ਇਹਦਾ ਬੜਾ ਸਿੰਪਲ ਜਿਹਾ ਤਰੀਕਾ ਕਿ ਆਪਾਂ ਸ਼ਹਿ ਇੱਕ ਬਰਤਨ ਨੂੰ ਗਰਮ ਗਰਮ ਬਰਤਨ 'ਚ ਥੋੜ੍ਹਾ ਪਾਣੀ ਗਰਮ ਕਰਾਂਗੇ, ਉਹਦੇ 'ਚ ਇੱਕ ਹੋਰ ਦੂਜਾ ਜਿਸ 'ਚ ਸ਼ਹਿਦ ਦਾ ਸ਼ਹਿਦ ਵਾਲਾ ਬਰਤਨ ਰੱਖ ਦਾਂਗੇ ਜੀ, ਅਤੇ ਉਸ ਨੂੰ ਹਲਕੀ ਹੀਟ 'ਤੇ ਗਰਮ ਕਰਾਂਗੇ। ਜਦੋਂ ਸ਼ਹਿਦ ਥੋੜ੍ਹਾ ਪਤਲਾ ਹੋ ਜਾਏ, ਉਹਨੂੰ ਥੱਲੇ ਲਾਹ ਕੇ ਅੱਗ ਤੋਂ, ਅਤੇ ਉਹਦੇ ਉੱਪਰ ਜਿਹੜੀ ਮਲਾਈ ਜਿਹੀ ਜਾਂ ਜਿਹੜਾ ਝੱਗ ਜਿਹਾ ਆਉਂਦਾ, ਉਸ ਨੂੰ ਦੂਰ ਕਰ ਦੇਣਾ, ਚੱਕ ਦੇਣਾ ਉੱਥੋਂ ਜਾਂ ਸਾਫ਼ ਕਰ ਲੈਣਾ, ਉਹ ਉਹੀ ਸ਼ੁੱਧੀਕਰਨ ਮੰਨਿਆ ਗਿਆ ਅਤੇ ਉਸ ਤੋਂ ਬਾਅਦ ਹੀ ਇਹਦਾ ਪ੍ਰਯੋਗ ਕਰਨਾ ਚਾਹੀਦਾ ਖਾਣ 'ਚ ਜਾਂ ਦਵਾਈਆਂ 'ਚ ਵੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਸਵਾਲ ਹੋਰ ਸੀਗਾ ਵੀ ਸ਼ਹਿਦ ਕਿਹੜੇ ਫੁੱਲਾਂ ਤੋਂ ਪੈਦਾ ਹੋਇਆ, ਸਾਨੂੰ ਪਤਾ ਕਿਵੇਂ ਲੱਗੇਗਾ? ਇਹ ਕੌਣ ਦੱਸੇਗਾ ਸਾਨੂੰ ਜੀ?
ਹਾਂ, ਸ਼ਹਿਦ ਆਪਾਂ ਅਕਸਰ ਦੇਖਦੇ ਹਾਂ ਜੀ, ਕੀ ਇਹ ਟਾਹਲੀ ਦਾ ਸ਼ਹਿਦ ਹੈ ਜੀ, ਕੀ ਇਹ ਮਹੁਵੇ ਦਾ, ਕੀ ਮਰਵੇ ਦਾ, ਕੀ ਸਰ੍ਹੋਂ ਦਾ, ਕੀ ਸਫੈਦੇ ਦਾ। ਇਹ ਅਕਸਰ ਕੁਐਸਚਨ ਸਾਡੇ ਕੋਲ ਆਉਂਦੇ ਆ ਵੀ ਕਾਹਦਾ ਸ਼ਹਿਦ ਹੈ ਇਹ, ਅਤੇ ਐਕਚੁਅਲੀ ਕਿਸ ਫੁੱਲਾਂ ਤੋਂ ਜਾਂ ਦਰਖਤਾਂ ਤੋਂ ਸ਼ਹਿਦ ਕਲੈਕਟ ਕੀਤਾ ਗਿਆ ਹੈ ਜੀ, ਇਹ ਐਕਸਪੀਰੀਅੰਸ ਦੀ ਗੱਲ ਹੈ, ਤਜਰਬੇ ਨਾਲ ਪਤਾ ਲੱਗਦਾ ਹੈ। ਪਹਿਲੀ ਤਾਂ ਉਹਦਾ ਸਵਾਦ ਤੋਂ ਹੀ ਪਤਾ ਲੱਗ ਜਾਂਦਾ, ਜਿਹੜਾ ਬੰਦਾ ਇਸ ਨੂੰ ਇਹਦੇ ਵਿੱਚ ਕੰਮ ਕਰਦਾ ਹੈ, ਜਿਸਨੇ ਇਹਨਾਂ ਦੀ ਨੌਲੇਜ ਹੈਗੀ ਹੈ, ਉਹਦਾ ਸਵਾਦ ਦੇਖ ਕੇ ਅਤੇ ਉਹਦੇ ਖਾਸ ਖੁਸ਼ਬੂ ਦੇਖ ਕੇ ਵੀ ਪਤਾ ਲੱਗ ਜਾਂਦਾ ਹੈ ਕਿ ਸ਼ਹਿਦ ਕਿਹੜੇ ਫੁੱਲਾਂ ਤੋਂ ਪ੍ਰਾਪਤ ਕੀਤਾ ਗਿਆ ਹੈ ਜੀ।
ਇਹਦਾ ਮਤਲਬ ਇਹ ਡਾਕਟਰ ਸਾਹਿਬ ਵੀ ਆਪਾਂ ਜਿਹੜਾ ਐਕਸਪਰਟ ਬੰਦਾ ਉਹੀ ਦੱਸ ਸਕਦਾ, ਨਾਰਮਲ ਬੰਦੇ ਨੂੰ ਲੱਭਣਾ ਥੋੜ੍ਹਾ ਮੁਸ਼ਕਲ ਹੈ।
ਨਾਰਮਲ ਬੰਦੇ ਨੂੰ ਨਹੀਂ ਪਤਾ ਲੱਗੇਗਾ ਜੀ, ਐਕਸਪਰਟ ਬੰਦੇ ਨੂੰ ਹੀ ਪਤਾ ਲੱਗੇਗਾ। ਬਾਕੀ ਕਿਹੜੀ ਮੌਸਮ 'ਚ ਸ਼ਹਿਦ ਕਲੈਕਟ ਕੀਤਾ ਗਿਆ ਉਸ ਤੋਂ ਵੀ ਪਤਾ ਲੱਗ ਜਾਂਦਾ ਹੈ ਵੀ ਅੱਜ ਕੱਲ੍ਹ ਤਾਂ ਟਾਹਲੀ 'ਚ ਫੁੱਲ ਆਏ ਸੀ, ਸਫੇਦੇ ਦੇ ਫੁੱਲ ਸੀਗੇ, ਸਰ੍ਹੋਂ ਦੇ ਫੁੱਲ ਸੀਗੇ, ਤਾਂ ਅੱਜ ਕੱਲ੍ਹ ਨੇਚਰਲੀ ਸਰ੍ਹੋਂ ਦਾ ਸਲ ਹੋਣਾ ਇਹ ਸ਼ਹਿਦ ਹੋਣਾ। ਪਿੱਛੇ ਜੀ ਮੈਨੂੰ ਇੱਕ ਬਾਜਰੇ ਦਾ ਸ਼ਹਿਦ ਪ੍ਰਾਪਤ ਹੋਇਆ, ਯਾਨੀ ਕਿ ਪਤਾ ਸੀਗਾ ਕਿ ਉਹ ਬਾਜਰੇ ਦੀ ਦਿਨਾਂ 'ਚ ਪੈਦਾ ਹੋਇਆ ਅਤੇ ਬਾਜਰੇ ਦੇ ਖੇਤਾਂ 'ਚ ਉਹਦੇ ਰੱਖੇ ਗਏ ਸੀਗੇ ਡੱਬੇ, ਅਤੇ ਉਹ ਬਾਜਰੇ ਦਾ ਉਹਦੀ ਅਲੱਗ ਹੀ ਸਮੈਲ ਸੀਗੀ, ਅਤੇ ਬਾਈ ਐਕਸਪੀਰੀਅੰਸ ਪਤਾ ਲੱਗਦਾ ਵੀ ਸ਼ਾਇਦ ਕਿਹੜੇ ਫੁੱਲਾਂ ਤੋਂ ਕਲੈਕਟ ਹੋਇਆ।
ਅੱਛਾ ਜੀ। ਜਿਵੇਂ ਬਹੁਤ ਸਾਰੇ ਲੋਕ ਜਿਵੇਂ ਮਲੇ ਬੇਰੀਆਂ ਦੇ ਜਿਹੜੇ ਫੁੱਲ ਆਉਂਦਾ ਜਦੋਂ ਹਨਾ, ਉਦੋਂ ਉਹ ਤੋਂ ਵੀ ਸ਼ਹਿਦ ਬਣਾਉਂਦੇ ਆ, ਉਹ ਉਹ ਡਿਪੈਂਡ ਕਰਦਾ ਵੀ ਕਿਹੜੇ ਸੀਜ਼ਨ ਤੁਸੀਂ ਲੈ ਰਹੇ ਹੋ ਸ਼ਹਿਦ।
ਜੀ ਜੀ ਉਸ ਤੋਂ ਪਛਾਣ ਹੋਣੀ ਚਾਹੀਦੀ ਹੈ ਕਿਹੜੇ ਸੀ ਸ਼ਹਿਦ ਲਿਆ ਅਤੇ ਕਿੱਥੇ ਦੇ ਜੇ ਡੱਬੇ ਰੱਖੇ ਗਏ ਸੀਗੇ।
ਠੀਕ ਹੈ ਡਾਕਟਰ ਸਾਹਿਬ, ਇੱਕ ਹੋਰ ਬਹੁਤ ਹੀ ਲੋਕਾਂ ਦੇ ਮਨ 'ਚ ਸਵਾਲ ਆਉਂਦਾ ਵੀ ਕੀ ਸਾਡਾ ਸ਼ਹਿਦ ਪਿਓਰ ਹੈ ਜਾਂ ਨਹੀਂ, ਇਹ ਕਿਵੇਂ ਪਤਾ ਲੱਗ ਸਕਦਾ? ਇਹ ਬਹੁਤ ਆਮ ਕੁਐਸਚਨ, ਬੜੀ ਭਾਰੀ ਸਮੱਸਿਆ, ਲੋਕ ਬੜਾ ਕੁਐਸਚਨ ਪੁੱਛਦੇ ਆ।
ਬੜੀ ਭਾਰੀ ਸਮੱਸਿਆ ਜੀ। ਜੀ ਜੀ ਸਰ, ਇਹ ਜੀ ਹਰ ਪ੍ਰਾਣੀ ਦੇ, ਹਰ ਬੰਦੇ ਦੇ ਦਿਮਾਗ 'ਚ ਧਿਆਨ ਆਉਂਦਾ ਖਰੀਦਦਾ ਕਿ ਸ਼ਹਿਦ ਪਿਓਰ ਹੈ ਕਿ ਨਹੀਂ ਹੈ।
ਹਾਂਜੀ,
ਇਹਦੀ ਬੜੀ ਸਿੰਪਲ ਜੀ ਇੱਕ ਮੈਂ ਡੈਫੀਨੇਸ਼ਨ ਤੁਹਾਨੂੰ ਦੱਸਦਾ, ਤਰੀਕਾ ਦੱਸਦਾ, ਜੋ ਕਿ ਸਾਡੇ ਗ੍ਰੰਥਾਂ 'ਚ ਵੀ ਮਿਲਦਾ ਕਿ ਇੱਕ ਸ਼ਹਿਦ ਦੀ ਮੱਖੀ ਨੂੰ ਫੜ ਕੇ ਔਰ ਸ਼ਹਿਦ ਦੇ ਵਿੱਚ ਡੁਬੋ ਦਿਓ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸ਼ਹਿਦ ਆਪਾਂ ਕਲੈਕਟ ਕੀਤਾ, ਉਹਦੇ ਡੁਬੋ ਦਿਓ। ਜੇ ਮੱਖੀ ਬਿਨਾਂ ਲਿਬੜੇ ਉੱਡ ਜੇ ਉਸ 'ਚੋਂ ਤਾਂ ਸਮਝੋ ਸ਼ਹਿਦ ਜਿਹੜਾ ਹੈ ਉਹ ਪਿਓਰ ਹੈ। ਜੇ ਉਸ 'ਚ ਲਿਬੜ ਜੇ ਜਾਂ ਉੱਡ ਨਾ ਸਕੇ ਤਾਂ ਸਮਝੋ ਉਹਦੇ ਚਾਸਣੀ ਹੈਗੀ ਹੈ, ਤਾਂ ਉਹ ਸ਼ਹਿਦ ਪਿਓਰ ਨਹੀਂ ਹੈ। ਇਹ ਤਾਂ ਇੱਕ ਤਾਂ ਸਿੰਪਲ ਜਿਹਾ ਫਿਜ਼ੀਕਲ ਮੈਥਡ ਹੈਗਾ ਜੀ।
ਠੀਕ ਹੈ ਜੀ।
ਇੱਕ ਇੱਕ ਦੋ ਮੈਥਡ ਹੋਰ ਹੈਗੇ ਆ, ਉਹਨਾਂ 'ਚ ਕੈਮੀਕਲ ਦਾ ਯੂਜ਼ ਹੁੰਦਾ।
ਠੀਕ ਹੈ ਜੀ।
ਜਿਵੇਂ ਕਿ ਇੱਕ ਆਪਾਂ ਥੋੜ੍ਹਾ ਜਿਹਾ ਬੀਕਰ ਲੈ ਲਈਏ, ਬੀਕਰ 'ਚ ਆਪਾਂ ਨੇ ਇੱਕ ਦੋ ਚਮਚ ਸ਼ਹਿਦ ਪਾ ਤਾ ਜੀ, ਉਹਦੇ 'ਚ ਆਪਾਂ ਨੇ ਮਿਥਾਈਲੇਟਿਡ ਸਿਪਰਟ ਜਿਹੜੀ ਹੈ ਉਹ ਪਾ ਕੇ ਉਹਨੂੰ ਹਿਲਾਓ ਚੰਗੀ ਤਰ੍ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤਾਂ ਉਹਦੇ 'ਚ ਹਿਲਾਉਣ ਤੋਂ ਬਾਅਦ ਜੇ ਸ਼ਹਿਦ ਥੱਲੇ ਬਹਿ ਜਾਂਦਾ ਅਤੇ ਸਿਪਰਟ ਦੁਧੀਆ ਹੋ ਜਾਂਦੀ, ਦੁਧੀਆ ਨਾ ਹੋਵੇ, ਯਾਨੀ ਕਿ ਪਿਓਰ ਰਹਿੰਦੀ ਹੈ ਜੀ ਟੀ ਜੀ, ਤਾਂ ਜਿਹੜਾ ਸ਼ਹਿਦ ਪਿਓਰ ਹੈ, ਯਾਨੀ ਕਿ ਸ਼ਹਿਦ ਥੱਲੇ ਬਹਿ ਜਾਏ, ਸਿਪਰਟ ਉੱਪਰ ਹੋ ਜਾਏ ਅਤੇ ਘੁਲਣ ਤੋਂ ਬਾਅਦ ਵੀ ਤਾਂ ਸ਼ਹਿਦ ਪਿਓਰ।
ਹਾਂਜੀ,
ਪਰ ਜੇ ਸਿਪਰਟ ਦੁਧੀਆ ਹੋ ਜਾਏ ਤਾਂ ਇਹਦਾ ਮਤਲਬ ਹੈ ਸ਼ਹਿਦ 'ਤੇ ਕੁਛ ਮਿਲਾਵਟ ਹੈ, ਚਾਸਣੀ ਪਾਈ ਹੋਈ ਉਹਦੇ 'ਚ, ਉਹ ਕੈਮੀਕਲ ਹੈ ਜੀ।
ਜੇ ਮਤਲਬ ਕੈਮੀਕਲ ਤਰੀਕਾ ਹੈਗਾ,
ਇਸ ਤਰ੍ਹਾਂ ਇੱਕ ਹੋਰ ਵੀ ਹੈ ਜੀ, ਉਹ ਇੱਕ ਦੋ ਤਿੰਨ ਤਰੀਕੇ ਹੋਰ ਵੀ ਆ ਚੁੱਕੇ ਹੈ, ਅਤੇ ਇਹ ਦੋ ਮੇਨ ਹੈ ਜੀ ਜਿਹੜੇ ਕਿ ਆਪਾਂ ਪ੍ਰਯੋਗ ਕਰ ਸਕਦੇ ਘਰਾਂ 'ਚ ਆਮ ਤੌਰ 'ਤੇ ਸ਼ਹਿਦ ਦੀ ਪ੍ਰੀਖਿਆ ਕਰਨ ਲਈ। ਮੇਨ ਤਾਂ ਸਿਪਰਟ ਦਾ ਹੈ, ਸਿਪਰਟ ਹਰ ਘਰ 'ਚ ਹੁੰਦੀ ਹੈ, ਅਤੇ ਥੋੜ੍ਹਾ ਸ਼ਹਿਦ 'ਤੇ ਉਸ ਥੋੜ੍ਹੀ ਜਿਹੀ ਸਿਪਰਟ ਪਾ ਕੇ ਉਸਨੂੰ ਹਿਲਾ ਕੇ ਦੇਖੋ, ਜੇ ਸ਼ਹਿਦ ਥੱਲੇ ਰਹਿ ਗਿਆ ਤਾਂ ਜੀ ਓਕੇ ਹੈ, ਜੇ ਉਹ ਦੁਧੀਆ ਹੋ ਜਾਂਦਾ ਸਿਪਰਟ ਤਾਂ ਉਹ ਨਕਲੀ ਹੈ, ਉਹ ਪਿਓਰ ਨਹੀਂ ਹੈ।
ਉਹ ਪਿਓਰ ਨਹੀਂ ਹੈਗਾ। ਤੇ ਡਾਕਟਰ ਸਾਹਿਬ ਇੱਕ ਹੋਰ ਸਵਾਲ ਸੀ, ਸ਼ਹਿਦ ਆਯੁਰਵੇਦ ਦੇ ਸਾਰੇ ਕਿੰਨੇ ਪ੍ਰਕਾਰ ਦਾ ਹੈ? ਇਹ ਵੀ ਇੱਕ ਕੁਐਸਚਨ ਆਉਂਦਾ ਵੀ ਕਿੰਨੇ ਪ੍ਰਕਾਰ, ਆਯੁਰਵੇਦ ਕੀ ਕਹਿੰਦਾ ਹੈਗਾ, ਕਿੰਨੇ ਪ੍ਰਕਾਰ ਦਾ ਸ਼ਹਿਦ ਆ?
ਇਹਦੇ ਵਿੱਚ ਚਰਕ ਸੰਹਿਤਾ ਦਾ ਚਾਰ ਪ੍ਰਕਾਰ ਦਾ ਲਿਖਿਆ ਜੀ। ਇੱਕ ਤਾਂ ਮਾਕਸ਼ਿਕ, ਯਾਨੀ ਕਿ ਇਹ ਜਿਹੀ ਮੱਖੀ ਜਿਹਦਾ ਆਕਾਰ ਮੋਟਾ ਹੋਵੇ, ਉਹਦਾ ਸ਼ਹਿਦ ਜਿਹੜਾ ਸਭ ਤੋਂ ਵਧੀਆ ਕਿਹਾ ਗਿਆ ਜੀ।
ਠੀਕ ਹੈ ਜੀ।
ਇਹਦਾ ਸ਼ਹਿਦ ਦਾ ਰੰਗ ਜਿਹੜਾ ਸਰ੍ਹੋਂ ਤੇਲ ਵਰਗਾ ਹੁੰਦਾ ਹੈ ਤੇ ਇਸ ਨੂੰ ਸ਼੍ਰੇਸ਼ਠ ਮੰਨਿਆ ਗਿਆ, ਅੱਛਾ ਮੰਨਿਆ ਗਿਆ ਜੀ।
ਠੀਕ ਹੈ ਜੀ।
ਦੂਜੀ ਹੁੰਦੀ ਹੈ ਭ੍ਰਾਮਰ ਮੱਖੀ। ਭ੍ਰਾਮਰ ਮੱਖੀ ਹੁੰਦੀ ਹੈ ਜਿਹੜੀ ਭੌਰੇ ਦੇ ਸਮਾਨ ਚਿਕਣੀ ਤੇ ਕਾਲੀ ਹੋਵੇ, ਉਸ ਤੋਂ ਜਿਹੜਾ ਸ਼ਹਿਦ ਪ੍ਰਾਪਤ ਹੁੰਦਾ ਹੈ ਉਹਨੂੰ ਭ੍ਰਮਰ ਸ਼ਹਿਦ ਕਹਿੰਦੇ ਜੀ। ਪਰ ਇਹ ਖਾਣ 'ਚ ਪਚਣ 'ਚ ਭਾਰੀ ਹੁੰਦਾ ਹੈ, ਇਸ ਨੂੰ ਬਹੁਤ ਅੱਛਾ ਨਹੀਂ ਮੰਨਿਆ ਜਾਂਦਾ।
ਠੀਕ ਹੈ ਜੀ।
ਤੀਜਾ ਸ਼ਹਿਦ ਜਿਹੜਾ ਜੀ ਅਕਸ਼ੋਦਰ ਹੁੰਦਾ, ਯਾਨੀ ਕਿ ਸਭ ਤੋਂ ਛੋਟੀ ਮੱਖੀ ਜਿਹੜੀ ਹੈ ਜਿਹੜਾ ਉਹ ਪੈਦਾ ਕਰਦੀ ਹੈ, ਇਹਦੇ ਵੀ ਅੱਛੇ ਗੁਣ ਮੰਨੇ ਗਏ, ਉਹਨੂੰ ਕਸ਼ੋਦਰ ਸ਼ਹਿਦ ਕਿਹਾ ਜਾਂਦਾ, ਸ਼ੋਦਰ ਮੱਖੀ ਤੋਂ ਪੈਦਾ ਹੋਇਆ ਸ਼ਹਿਦ। ਤੇ ਦੂਜਾ ਹੈ ਜੀ ਪੌਤਿਕ ਸ਼ਹਿਦ। ਪੌਤਿਕ ਯਾਨੀ ਇੱਕ ਮੱਖੀ ਹੈਗੀ ਹੈ ਜਿਹੜੀ ਪੀਲੇ ਰੰਗ ਦੀ ਹੁੰਦੀ, ਪਿੰਗਲ ਵਰਣ ਦੀ ਹੁੰਦੀ, ਜਿਵੇਂ ਆਪਾਂ ਦਾਖੀ ਗਾਂ ਕਹਿ ਦਿੰਦੇ ਹਾਂ, ਉਸ ਰੰਗ ਦੀ ਹੁੰਦੀ ਹੈ ਤੇ ਉਹਦਾ ਜਿਹੜਾ ਸ਼ਹਿਦ ਪ੍ਰਾਪਤ ਹੁੰਦਾ ਉਸ ਨੂੰ ਭ੍ਰਾਮਰ ਸ਼ਹਿਦ ਨਾ ਉਸ ਨੂੰ ਆਪਾਂ ਪੌਤਿਕ ਸ਼ਹਿਦ ਕਹਿੰਦੇ ਹਾਂ।
ਠੀਕ ਹੈ ਜੀ।
ਚਾਰ ਪ੍ਰਕਾਰ ਦਾ ਵਰਣਨ ਸ਼ਹਿਦ ਦਾ ਜਾਂ ਮਧੂ ਦਾ ਕਹਿ ਲਓ ਉਸ ਨੂੰ ਸਾਨੂੰ ਗ੍ਰੰਥਾਂ 'ਚ ਮਿਲਦਾ ਜੀ, ਆਯੁਰਵੇਦ 'ਚ ਮਿਲਦਾ ਜੀ।
ਆਯੁਰਵੇਦ 'ਚ ਮਿਲਦਾ ਜੀ। ਠੀਕ ਹੈ ਸਰ, ਹੁਣ ਜਿਹੜਾ ਅੱਜ ਦਾ ਜਿਹੜਾ ਟੌਪਿਕ ਸੀ, ਆਪਾਂ ਸ਼ਹਿਦ ਦੇ ਗੁਣਾਂ ਬਾਰੇ ਗੱਲਬਾਤ ਕਰ ਰਹੇ ਹਾਂ, ਤੇ ਲਾਸਟ ਵਿੱਚ ਆਪਾਂ ਜਿਹੜਾ ਇਸ ਅੱਜ ਦਾ ਟੌਪਿਕ ਦੇ ਐਂਡ ਕਰਾਂਗੇ, ਸ਼ਹਿਦ ਦੇ ਗੁਣਾਂ ਬਾਰੇ ਤੁਹਾਨੂੰ ਦੱਸੋ ਵੀ ਚਰਚਾ ਕਰੋ ਗੁਣ ਕਿੰਨੇ ਆ ਸ਼ਹਿਦ ਦੇ, ਕਿਉਂਕਿ ਬਹੁਤ ਸਾਰੀ ਦੁਨੀਆ ਸ਼ਹਿਦ ਸੁਣਦੀ ਆ, ਆਪਾਂ ਐਡ ਵੀ ਦੇਖਦੇ ਆ ਡਾਬਰ ਹਨੀ ਦੀ, ਬਹੁਤ ਤਰ੍ਹਾਂ ਦੇ ਸ਼ਹਿਦ ਆਉਂਦੇ ਆ, ਜਾਂ ਹੋਰ ਆਪਣੇ ਸੜਕਾਂ ਤੇ ਵੀ ਦੇਖਦੇ ਲੋਕ ਵੇਚਦੇ ਆ, ਜਾਂ ਤੁਹਾਨੂੰ ਕਿਸਾਨ ਵੇਚਦੇ ਮਿਲਦੇ ਆ, ਵੀ ਸ਼ਹਿਦ ਦੇ ਗੁਣ ਕਿੰਨੇ ਆ ਸਰ, ਇਹ ਇਹ ਆਪਾਂ ਨੂੰ ਗੁਣਾਂ ਬਾਰੇ ਚਰਚਾ ਕਰੋ ਸਰ।
ਜੀ ਜੀ ਸ਼ਹਿਦ ਨੂੰ ਐਕਚੁਅਲੀ ਆਯੁਰਵੇਦ 'ਚ ਨਾ ਇੱਕ ਯੋਗਵਾਹੀ ਸ਼ਬਦ ਨਾਲ ਸੰਬੋਧਿਤ ਕੀਤਾ ਗਿਆ। ਯੋਗਵਾਹੀ ਉਸ ਨੂੰ ਕਹਿੰਦੇ ਕਿ ਸ਼ਹਿਦ ਜਿਸ ਵੀ ਰਲ ਜਾਏਗਾ, ਜਿਸ ਵੀ ਦੇ ਨਾਲ ਵੀ ਖਾਇਆ ਜਾਏਗਾ, ਉਹਦੇ ਗੁਣਾਂ ਨੂੰ ਵਧਾ ਦੇਗਾ ਇਹ। ਤੇ ਇਹਦਾ ਇੱਕ ਹੋਰ ਵੱਡਾ ਗੁਣ ਹੈ ਕਿ ਇਹ ਜਿਹੜੇ ਸੂਖਸ਼ਮ ਚੈਨਲ ਹੈ ਸਾਡੀ ਬੋਡੀ 'ਚ, ਜਿਹੜੀ ਨਾੜੀਆਂ ਨੇ ਬੜੀ ਬਾਰੀਕ, ਜਿੱਥੇ ਕਿ ਆਮ ਤੌਰ 'ਤੇ ਕੋਈ ਦਵਾਈ ਨਹੀਂ ਪਹੁੰਚਦੀ, ਉੱਥੇ ਚੈਨਲ ਜਿਹੜਾ ਹੈ ਨਾ ਸ਼ਹਿਦ ਜਿਹੜਾ ਹੈ ਉਹ ਉਹਨੂੰ ਚੈਨਲ 'ਚ ਜਾ ਸਕਦਾ। ਇਸ ਲਈ ਅਸੀਂ ਹਰ ਦਵਾਈ ਨੂੰ, ਲਗਭਗ ਹਰ ਦਵਾਈ ਨੂੰ ਸ਼ਹਿਦ ਨਾਲ ਲੈਣ ਦੀ ਜਿਹੜੀ ਪ੍ਰਥਾ ਹੈ ਸਾਡੇ ਆਯੁਰਵੇਦ 'ਚ। ਉਹਦਾ ਕਾਰਨ ਇਹ ਹੈ ਕਿ ਹਰ ਕਣ ਨੂੰ, ਦਵਾਈ ਦੇ ਹਰ ਕਣ ਨੂੰ ਕੋਟਿੰਗ ਕਰਦਾ ਹੈ, ਉਹਦੇ ਉੱਪਰ ਕੈਪਸੂਲਿੰਗ ਕਰ ਲੈਂਦਾ ਹੈ ਤੇ ਆਪਣੀ ਸ਼ਕਤੀ ਨਾਲ ਇਹ ਦਵਾਈ ਨੂੰ ਉੱਥੇ ਲੈ ਜਾਂਦਾ ਜਿੱਥੇ ਤੱਕ ਦਵਾਈ ਆਮ ਤੌਰ 'ਤੇ ਨਹੀਂ ਜਾ ਸਕਦੀ ਸੀ, ਕਿਉਂਕਿ ਇਸਨੇ ਉਹਨੂੰ ਕਵਰ ਕਰ ਲਿਆ।
ਹੂੰ।
ਔਰ ਇਹਦੀ ਆਪਣਾ ਗੁਣ ਇਹ ਹੈ ਕਿ ਉਹ ਬਰੀਕ ਤੋਂ ਬਰੀਕ ਜਗ੍ਹਾ 'ਤੇ ਪੈਨੀਟ੍ਰੇਟ ਕਰ ਜਾਂਦਾ।
ਠੀਕ ਹੈ ਜੀ।
ਇਸ ਲਈ ਦਵਾਈ ਨੂੰ ਪਹੁੰਚਾਉਣ ਦਾ ਸਾਡਾ ਸਭ ਤੋਂ ਵੱਡਾ ਸਾਧਨ ਜਿਹੜਾ ਹੈ ਇਹ ਸ਼ਹਿਦ ਮੰਨਿਆ ਗਿਆ ਆਯੁਰਵੇਦ 'ਚ। ਠੀਕ ਹੈ ਜੀ, ਇੱਕ ਤਾਂ ਇਹ ਗੁਣ ਹੈ।
ਠੀਕ ਹੈ ਜੀ।
ਬਾਕੀ ਸਾਰੇ ਦੇ ਹੋਰ ਸੈਂਕੜੇ ਗੁਣ ਨੇ ਜੀ ਆਯੁਰਵੇਦ 'ਚ ਤਾਂ। ਪਹਿਲੀ ਗੱਲ ਤਾਂ ਮਿੱਠਾ ਹੁੰਦਾ ਜੀ, ਇਹ ਤਾਂ ਸਭ ਨੂੰ ਹੀ ਪਤਾ, ਬੱਚਿਆਂ ਨੂੰ ਸਵਾਦ ਲੱਗਦਾ, ਹਰੇਕ ਨੂੰ ਸਵਾਦ ਲੱਗਦਾ, ਮਿੱਠਾ ਹੁੰਦਾ ਜੀ।
ਠੀਕ ਹੈ। ਹਾਂਜੀ।
ਠੀਕ ਹੈ ਸਰ। ਤੇ ਇਹਦਾ ਸਭ ਤੋਂ ਵੱਡਾ ਹੈ ਕਿ ਜਿਵੇਂ ਔਂਲੇ ਦਾ ਖਾਧਾ ਹੋਇਆ ਸਾਡਾ ਬਾਅਦ 'ਚ ਅਸੀਂ ਕਹਿੰਦੇ ਔਂਲੇ ਦਾ ਖਾਧਾ ਬਾਅਦ 'ਚ ਮਿੱਠਾ ਲੱਗਦਾ, ਸ਼ਹਿਦ ਨੂੰ ਜੇ ਖਾਓਗੇ ਤਾਂ ਬਾਅਦ 'ਚ ਕਸੈਲਾ ਲੱਗੇਗਾ।
ਹਾਂਜੀ।
ਇਹਦੀ ਇਹ ਪਛਾਣ ਹੈਗੀ ਹੈ ਕਿ ਜੇ ਤੁਸੀਂ ਸ਼ਹਿਦ ਖਾਂਦੇ ਹੋ ਤਾਂ ਮਿੱਠਾ ਪਹਿਲਾਂ ਲੱਗੇਗਾ, ਬਾਅਦ 'ਚ ਕਸੈਲਾ।
ਠੀਕ ਹੈ ਜੀ।
ਆਂਵਲਾ ਇਸ ਤੋਂ ਉਲਟਾ ਹੁੰਦਾ ਲਗਭਗ।
ਠੀਕ ਹੈ ਜੀ।
ਨਵਾਂ ਸ਼ਹਿਦ ਜਿਹੜਾ ਹੈ ਪੁਰਾਣੇ ਨਾਲੋਂ ਘੱਟ ਗਰਮ ਹੁੰਦਾ ਹੈ, ਪੁਰਾਣਾ ਸ਼ਹਿਦ ਜ਼ਿਆਦਾ ਗਰਮ ਹੁੰਦਾ ਹੈ।
ਅੱਛਾ ਜੀ।
ਇਸ ਲਈ ਅਸੀਂ ਜਦੋਂ ਓਬੈਸਿਟੀ ਦੀ ਗੱਲ ਕਰਦੇ ਹਾਂ ਜਾਂ ਜਿਹੜੇ ਇਹੋ ਜਿਹੇ ਰੋਗ ਨੇ ਜਿਹੜੇ ਓਬੈਸਿਟੀ ਕਾਰਨ ਹੋਏ ਹੋਏ ਹੈ, ਤਾਂ ਉਹਦੇ 'ਚ ਅਸੀਂ ਪੁਰਾਣੇ ਸ਼ਹਿਦ ਨੂੰ ਅਲਾਓ ਕਰਦੇ ਹਾਂ। ਜਿਹੜੇ ਕ੍ਰਿਸ਼ ਹੁੰਦੇ ਬੰਦੇ, ਕਮਜ਼ੋਰ ਹੁੰਦੇ, ਸਿਹਤ ਨਹੀਂ ਬਣਦੀ, ਉਹਨਾਂ 'ਚ ਅਸੀਂ ਨਵਾਂ ਸ਼ਹਿਦ ਵਿਦਇਨ ਵਨ ਈਅਰ, ਇੱਕ ਸਾਲ ਤੋਂ ਪੁਰਾਣਾ ਸ਼ਹਿਦ ਮਾੜਾ ਓਲਡ ਕਹਾਉਂਦਾ, ਪੁਰਾਣਾ ਕਹਾਉਂਦਾ, ਅਤੇ ਵਿਦਇਨ ਏ ਈਅਰ ਜਿਹੜਾ ਸ਼ਹਿਦ ਕਲੈਕਟ ਕੀਤਾ ਜਾਂ ਖਾਧਾ ਗਿਆ ਉਹਨੂੰ ਨਵਾਂ ਸ਼ਹਿਦ ਕਹਿ ਕੇ ਅਸੀਂ ਪ੍ਰਯੋਗ ਕਰਦੇ ਹਾਂ। ਤੋ ਮੋਟਾਪੇ 'ਚ ਹਮੇਸ਼ਾ ਜੋ ਹੈ ਉਹ ਪੁਰਾਣਾ ਸ਼ਹਿਦ ਪ੍ਰਯੋਗ ਕਰਨਾ ਚਾਹੀਦਾ। ਔਰ ਜਿਹੜੇ ਸਰੀਰ ਦੀ ਤਾਕਤ ਵਧਾਉਣਾ ਚਾਹੁੰਦੇ ਜਾਂ ਥੋੜ੍ਹਾ ਆਪਣਾ weight ਬਣਾਉਣਾ ਚਾਹੁੰਦੇ, ਉਹਨਾਂ ਨੂੰ ਨਵਾਂ ਸ਼ਹਿਦ ਪ੍ਰਯੋਗ ਕਰਨਾ ਚਾਹੀਦਾ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਇਹ ਕਫ ਨੂੰ ਬਹੁਤ ਜ਼ਿਆਦਾ ਖਤਮ ਕਰਦਾ ਸਰੀਰ ਤੋਂ। ਇਹ ਕਫ ਤੋਂ ਮਤਲਬ ਹੈ ਜਿਹੜਾ ਮੋਟਾਪਾ ਵਗੈਰਾ ਜਾਂ ਆਲਸ ਵਗੈਰਾ ਜਿਹੜੇ ਸਰੀਰ 'ਚ ਆਉਂਦੇ ਆ, ਉਹਨਾਂ 'ਚ ਬਹੁਤ ਹੈਲਪ ਕਰਦਾ। ਕਫ ਦੇ ਜਿੰਨੇ ਵੀ ਰੋਗ ਹੈ ਉਹਨਾਂ ਸ਼ਹਿਦ ਦਿੱਤਾ ਜਾਂਦਾ, ਯਾਨੀ ਕਿ ਜਿਹੜਾ ਸਾਹ ਦਾ ਰੋਗ ਹੈ ਉਹ ਵੀ ਕਫ ਦਾ ਰੋਗ ਹੈ, ਖਾਂਸੀ ਹੈ ਉਹ ਵੀ ਕਫ ਦਾ ਰੋਗ ਹੈ, ਪਰਮੇਹ ਜਿਹਨੂੰ ਆਪਾਂ ਜੇ ਬਾਅਦ 'ਚ ਮਧੂਮੇਹ ਕਨਵਰਟ ਹੋ ਜਾਂਦੀ ਹੈ, ਸ਼ੂਗਰ ਬਣ ਜਾਂਦੀ ਹੈ, ਉਹ ਵੀ ਕਫ ਦੇ ਰੋਗ ਨੇ। ਉਹਨਾਂ 'ਚ ਸ਼ਹਿਦ ਦਾ ਪ੍ਰਯੋਗ ਕਰਨਾ ਬਹੁਤ ਜ਼ਰੂਰੀ ਹੈ ਜੀ, ਬਹੁਤ ਅੱਛਾ ਰਹੇਗਾ ਜੀ।
ਠੀਕ ਹੈ ਜੀ।
ਈਵਨ ਕਿ ਕਫ ਦੇ ਕਾਰਨ ਜਿੰਨੇ ਵੀ ਕਫ ਕੋਲੇਸਟ੍ਰੋਲ ਨੂੰ ਵੀ ਅਸੀਂ ਕਹਿ ਦਿੰਦੇ ਹਾਂ, ਮੇਦ ਵਰਡ ਆਉਂਦਾ ਇੱਕ ਸਾਡਾ ਕਿ ਫਾਈਨ ਫੈਟ ਜਿਹੜੀ ਬੋਡੀ 'ਚ ਹੁੰਦੀ ਹੈ ਉਹਨੂੰ ਕੋਲੇਸਟ੍ਰੋਲ ਕਹਿੰਦੇ ਆ।
ਠੀਕ ਹੈ ਜੀ।
ਅਤੇ ਇਹ ਮੇਦ ਨਾਸ਼ਕ ਵੀ ਕਿਹਾ ਗਿਆ ਕਿ ਯਾਨੀ ਕਿ ਉਸ ਨੂੰ ਫਾਈਨ ਕੋਲੇਸਟ੍ਰੋਲ ਨੂੰ ਜਾਂ ਫੈਟੀ ਲੀਵਰ ਨੂੰ ਦੇ ਉੱਪਰ ਜਿਹੜੀ ਚਰਬੀ ਜੰਮੀ ਹੋਈ ਹੈ ਇਹ ਉਸ ਨੂੰ ਵੀ ਹਟਾਉਂਦਾ ਜੇ ਇਸ ਦੀ ਮਾਤਰਾ ਪੂਰਵਕ ਸਹੀ ਤਰੀਕੇ ਨਾਲ ਇਹਨੂੰ ਖਾਧਾ ਜਾਵੇ ਤਾਂ।
ਠੀਕ ਹੈ ਡਾਕਟਰ ਸਾਹਿਬ।
ਇੱਕ ਮੈਂ ਹੋਰ ਗੱਲ ਕਹਾਂਗਾ ਕਿ ਇਹਦੇ ਗੁਣ ਜਿਹੜੇ ਆਯੁਰਵੇਦ 'ਚ ਸਾਡੇ ਲਿਖਿਆ ਸੰਧਾਨ, ਸ਼ੋਧਨਮ, ਰੋਪਣਮ। ਸੰਧਾਨ ਦਾ ਮਤਲਬ ਹੈ ਕਿ ਇਹ ਹੱਡੀਆਂ ਨੂੰ ਜੋੜਨ 'ਚ ਹੈਲਪ ਕਰਦਾ, ਜਿਹਦੀ ਹੱਡੀਆਂ ਟੁੱਟ ਜਾਣ ਉਹਨੂੰ ਸ਼ਹਿਦ ਖਿਲਾਉਣਾ ਚਾਹੀਦਾ ਅਤੇ ਈਵਨ ਕਿ ਹੱਡੀਆਂ ਦੇ ਉੱਤੇ ਜਿੱਥੇ ਫ੍ਰੈਕਚਰ ਆਇਆ ਪਿਆ ਲੇਪ ਕਰਕੇ ਅਤੇ ਪਲਾਸਟਰ ਕਰਨਾ ਜ਼ਿਆਦਾ ਅੱਛਾ ਮੰਨਿਆ ਗਿਆ ਜੀ, ਉਹ ਜਲਦੀ ਹੀਲ ਕਰਦਾ ਹੈ ਅਤੇ ਹੱਡੀ ਨੂੰ ਛੇਤੀ ਜੋੜਦਾ ਜੀ।
ਠੀਕ ਹੈ ਜੀ।
ਇਹ ਸ਼ਹਿਦ ਜਿਹੜਾ ਇੱਕ ਰੋਪਣਮ ਦਾ ਮਤਲਬ ਹੈਗਾ ਕਿ ਨਾ ਸ਼ੋਧਨਮ ਦਾ ਮਤਲਬ ਆਉਂਦਾ ਸੈਕਿੰਡ 'ਤੇ ਕਿ ਇਹ ਸਟਰਲਾਈਜੇਸ਼ਨ ਆਫ ਦਾ ਵੂੰਡ, ਜਿਹੜੇ ਵੀ ਜ਼ਖਮ ਨਕਾਰਾ ਜ਼ਖਮ ਹੁੰਦੇ ਆ, ਬੜੇ ਗੰਭੀਰ ਜ਼ਖਮ ਹੋ ਜਾਂਦੇ ਆ, ਉਹ ਕਿਸੇ ਵੀ ਦਵਾਈ ਨਾਲ ਨਹੀਂ ਠੀਕ ਹੁੰਦੇ, ਤਾਂ ਉੱਥੇ ਜੇ ਸ਼ਹਿਦ ਨਾਲ ਉਹਨੂੰ ਲੇਪ ਕਰਕੇ ਸਾਫ਼ ਕੀਤਾ ਜਾਵੇ ਅਤੇ ਉੱਪਰੋਂ ਸ਼ਹਿਦ ਦੀ ਪੱਟੀ ਕਰ ਦਿੱਤੀ ਜਾਵੇ ਅਤੇ ਉਹ ਜ਼ਖਮ ਬਹੁਤ ਛੇਤੀ ਜਾਂ ਨਾਸੂਰ ਵੀ ਜਿਹੜੇ ਆ ਉਹ ਬੜੀ ਛੇਤੀ ਭਰਦੇ ਆ।
ਠੀਕ ਹੈ ਜੀ। ਹਾਂਜੀ।
ਔਰ ਇਹ ਗੱਲ ਡਬਲਿਊ ਐਚ ਓ ਨੇ ਵੀ ਮੰਨੀ ਹੈ ਕਿ ਆਉਣ ਵਾਲੇ ਸਮੇਂ 'ਚ ਬੀਟਾਡੀਨ ਵਗੈਰਾ ਤੁਹਾਡੀ ਕੰਮ ਨਹੀਂ ਕਰੇਗੀ ਔਰ ਸ਼ਹਿਦ ਹੀ ਉੱਥੇ ਜ਼ਖਮ ਨੂੰ ਭਰਨ ਵਾਸਤੇ, ਰੋਪਣ ਕਰਨ ਵਾਸਤੇ, ਸ਼ੁੱਧੀਕਰਨ ਵਾਸਤੇ ਸ਼ਹਿਦ ਦਾ ਪ੍ਰਯੋਗ ਬਹੁਤ ਲਾਹੇਵੰਦ ਸਿੱਧ ਹੋਏਗਾ।
ਠੀਕ ਹੈ ਜੀ। ਡਾਕਟਰ ਸਾਹਿਬ, ਇੱਕ ਜਿਵੇਂ ਹੁਣ ਆਪਾਂ ਸ਼ਹਿਦ ਦੀ ਗੁਣਾਂ ਬਾਰੇ ਗੱਲ ਕਰੀਏ, ਨਟਸ਼ੈਲ 'ਚ ਆਪਾਂ ਕੀ ਕਹਾਂਗੇ ਸ਼ਹਿਦ ਬਾਰੇ ਡਾਕਟਰ ਸਾਹਿਬ?
ਇਨ ਨਟਸ਼ੈਲ 'ਚ ਜਾਂ ਓਵਰਆਲ ਆਪਾਂ ਇਹ ਕਵਾਂਗੇ ਜੀ ਕਿ ਸ਼ਹਿਦ 'ਚ ਜਿੰਨੇ ਤੱਤ ਪਾਏ ਜਾਂਦੇ ਆ ਉਹ ਸਾਰੇ ਬਾਡੀ 'ਚ ਵੀ ਤੱਤ ਹੁੰਦੇ ਆ, ਯਾਨੀ ਕਿ ਜੋ ਤੱਤ ਬੋਡੀ ਨੂੰ ਚਾਹੀਦੇ ਆ, ਜੋ ਐਲੀਮੈਂਟਸ, ਜੋ ਮਾਈਕਰੋਨਿਊਟਰੀਐਂਟਸ ਬੋਡੀ ਨੂੰ ਸਾਡੇ ਲੋੜ ਹੈਗੀ ਹੈ, ਫਾਸਫੋਰਸ ਹੈ, ਕੈਲਸ਼ੀਅਮ ਹੈ, ਸ਼ੂਗਰ ਹੈ ਜਾਂ ਹੋਰ ਵੀ ਆਇਰਨ ਵਗੈਰਾ, ਜੋ ਵੀ ਤੱਤ ਬੋਡੀ 'ਚ ਅਵੇਲੇਬਲ ਹੈਗੇ ਆ ਜਾਂ ਬੋਡੀ 'ਚ ਘਾਟ ਹੈ ਜਿਨ੍ਹਾਂ ਦੀ, ਉਹ ਸਾਰੇ ਸਾਨੂੰ ਸ਼ਹਿਦ ਤੋਂ, ਪਿਓਰ ਸ਼ਹਿਦ ਤੋਂ ਪ੍ਰਾਪਤ ਹੋ ਜਾਂਦੇ ਆ ਜੀ। ਇਸ ਕਰਕੇ ਸ਼ਹਿਦ ਦਾ ਪ੍ਰਯੋਗ ਮਾਤਰਾ ਪੂਰਵਕ ਔਰ ਵਿਧੀ ਪੂਰਵਕ ਕਰਨ ਨਾਲ ਕਈ ਮਤਲਬ ਅਸੀਂ ਅਸੀਂ ਸਵਸਥ ਵੀ ਰਹਿ ਸਕਦੇ ਹਾਂ, ਇਸ ਕੇ ਅੰਦਰ ਕੋਈ ਦੋ ਰਾਏ ਨਹੀਂ ਹੈ ਜੀ। ਅਤੇ ਇੱਥੇ ਬੜੀ ਗੱਲ ਹੈਗੀ ਕਿ ਸਿੱਧ ਹੋ ਚੁੱਕੀ ਹੈ ਕਿ ਜੇ ਮੱਖੀਆਂ ਧਰਤੀ ਤੋਂ ਖਤਮ ਹੋ ਜਾਣ ਤਾਂ ਜੀਵਨ ਹੀ ਖਤਮ ਹੋ ਜਾਏਗਾ। ਇੰਨੀ ਮਹੱਤਤਾ ਸਾਡੇ ਮੱਖੀਆਂ ਦੀ ਅਤੇ ਸ਼ਹਿਦ ਦੀ ਹੈ ਜੀ।
ਸ਼ਹਿਦ ਦੀ ਹੈਗੀ। ਠੀਕ ਹੈ, thank you doctor Sahib.
Thank you sir.
ਤੇ ਅੱਜ ਜਿਹੜਾ ਆਪਾਂ ਜ਼ਿਕਰ ਕੀਤਾ ਸ਼ਹਿਦ ਦੇ ਗੁਣਾਂ ਬਾਰੇ ਗੱਲ ਕੀਤੀ, ਕਿਉਂਕਿ ਆਪਾਂ ਦੇਖੋ ਸ਼ਹਿਦ ਦੇ ਬਾਰੇ ਬਹੁਤ ਗੱਲਾਂ ਬਾਤਾਂ ਸੁਣਦੇ, ਡਾਕਟਰ ਸਾਹਿਬ ਨੇ ਕਿੰਨੀ ਡਿਟੇਲ 'ਚ ਹਰ ਗੱਲ ਨੂੰ ਕਵਰ ਕੀਤਾ ਵੀ ਕਿਵੇਂ ਆਪਾਂ ਸ਼ਹਿਦ ਦਾ ਸਿਸਟਮ ਹੈਗਾ ਸਾਰਾ।
ਤੇ ਤੁਸੀਂ ਚੰਗੀ ਤਰ੍ਹਾਂ ਧਿਆਨ ਨਾਲ ਸੁਣੋ ਆਪਾਂ ਕਿਵੇਂ ਸ਼ਹਿਦ ਦੇ ਗੁਣਾਂ ਬਾਰੇ। ਤਾਂ ਇਸ ਤੋਂ ਬਾਅਦ ਸਾਡਾ ਅਗਲਾ ਟੌਪਿਕ ਜਿਹੜਾ ਹੋਊਗਾ, ਹਾਨੀਕਾਰਕ ਸ਼ਹਿਦ ਕਿਵੇਂ ਹੋ ਸਕਦਾ, ਸ਼ਹਿਦ ਦੀ ਹਾਨੀਕਾਰਕ ਵੀ ਇਹ ਇਹਦੇ ਬਾਰੇ ਚਰਚਾ ਕਰਾਂਗੇ, ਉਹ ਆਪਾਂ ਅਗਲੇ ਅਗਲੇ ਟੌਪਿਕ ਚਰਚਾ ਕਰਾਂਗੇ। ਤੇ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ, ਕਿਉਂਕਿ ਅਸੀਂ ਬਹੁਤ ਸਾਰੀਆਂ ਗੱਲਾਂ ਸਾਡੇ ਜਿਹੜੇ ਇਸ ਚੈਨਲ ਰਾਹੀਂ Punjab Environment Movement ਦੇ ਨਾਂ ਤੇ ਚੈਨਲ ਬਣਿਆ ਹੋਇਆ, ਤੁਸੀਂ ਸਬਸਕ੍ਰਾਈਬ ਕਰੋ, ਕਿਉਂਕਿ ਬਹੁਤ ਹੀ ਗੱਲਾਂ ਸਾਡੀਆਂ ਹੋਰ ਆਯੁਰਵੇਦ ਦੀਆਂ ਹੋਈਆਂ, ਦਰਖਤਾਂ ਬਾਰੇ ਅਸੀਂ ਜਾਣਕਾਰੀ ਦਿੰਦੇ ਆਉਂਦੇ ਹਾਂ। ਤੇ ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਸਾਡਾ ਇੱਕ ਰੁੱਖਾਂ ਦੀ ਮੁਹਿੰਮ ਚੱਲ ਰਹੀ ਆ, ਉਹ ਉਹ ਜਿਹੜੇ ਰੁੱਖ ਹੈਗੇ ਆ ਉਹਨਾਂ ਬਾਰੇ ਵੀ ਚਰਚਾਵਾਂ ਕਰਾਂਗੇ, ਆਯੁਰਵੇਦ ਵਿੱਚ ਕੀ ਵੈਲਿਊਜ਼ ਆ, ਉਹ ਸਾਰੇ ਰੁੱਖ ਅਸੀਂ ਜੰਗਲਾਂ 'ਚ ਲਾ ਰਹੇ ਹਾਂ। ਤੇ ਸਾਨੂੰ ਲੋੜ ਆ ਤੁਹਾਡੇ ਸਾਥ ਦੀ, ਕਿਉਂਕਿ ਆਪਾਂ ਉਹ ਜੇ ਲਾਵਾਂਗੇ ਬੂਟੇ ਤਾਂ ਹੀ ਆਪਾਂ ਉਹਨਾਂ ਦਾ ਫਾਇਦਾ ਲੈ ਸਕਦੇ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।